ਅੱਜ ਖੇਤ ਦੇ ਵਿੱਚ ਵੱਤਰ ਦਾ ਪਾਣੀ ਲੱਗੇ, ਸਹੀ ਪਾਣੀ ਲੱਗੇ, ਇਹਨੂੰ ਮਾਪਣ ਦੇ ਲਈ ਇਹ ਜਿਹੜਾ ਯੰਤਰ ਹੈ ਉਹ ਖੇਤ 'ਚ ਆਪਾਂ ਲਾ ਲਿਆ, ਜਿਹਨੂੰ ਆਪਾਂ A W D pipe ਵੀ ਕਹਿੰਦੇ ਹਾਂ। ਤਾਂ ਇਹ ਇੱਕ ਸੈਂਸਰ ਹੈ ਇਹਦੇ ਉੱਪਰ ਲੱਗਿਆ ਹੋਇਆ, ਅਤੇ ਉਹ ਸੈਂਸਰ ਇੱਕ ਆਪਣੇ ਘਰੇ ਘਰ ਦੇ ਉੱਪਰ ਇੱਕ ਗੇਟਵੇ ਲੱਗਿਆ, ਉਹਦੇ ਨਾਲ ਸੰਪਰਕ ਹੈ ਉਹਦਾ। ਜਦੋਂ ਖੇਤ ਦੇ ਵਿੱਚ ਪਾਣੀ ਥੱਲੇ ਜਾਏਗਾ, ਇਹ ਆਪਾਂ ਨੂੰ ਮੈਸੇਜ ਕਰੇਗਾ। ਜਦੋਂ ਖੇਤ 'ਚ ਪਾਣੀ ਭਰ ਜਾਏਗਾ, ਉਦੋਂ ਹੀ ਮੈਸੇਜ ਕਰੇਗਾ। ਤਾਂ ਇਸ ਤਰੀਕੇ ਨਾਲ ਤੀਹ ਪ੍ਰਤੀਸ਼ਤ ਤੱਕ ਪਾਣੀ ਦੀ ਬਚਤ ਹੁੰਦੀ ਹੈ। ਤਾਂ ਇਹਦੇ 'ਤੇ ਮੈਂ ਕਈ ਵੀਡੀਓ ਬਣਾਈਆਂ ਨੇ। ਇਹ ਜਿਹੜੀ ਕੰਪਨੀ ਲਾ ਰਹੀ ਹੈ, ਉਹਨਾਂ ਨਾਲ ਵੀ ਗੱਲ ਕੀਤੀ, ਫ੍ਰੀ ਲਗਾ ਰਹੇ ਹੈ, ਕੋਈ ਪੈਸਾ ਨਹੀਂ ਲੈ ਰਹੇ। ਤਾਂ ਇਹਦੇ ਬਾਰੇ ਤੁਹਾਨੂੰ ਮੈਂ ਡਿਟੇਲ 'ਚ ਦੱਸਾਂਗਾ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਇਹ ਆਪਾਂ ਆਪਣੇ ਖੇਤ ਦੇ ਵਿੱਚ ਅਤੇ ਆਪਣੇ ਇਹ ਪਿੰਡ ਦੇ ਲਗਭਗ ਬਹੁਤ ਸਾਰੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਹ ਇਸ ਤਰ੍ਹਾਂ ਦੇ ਲੱਗ ਲੱਗ ਰਹੇ ਹੈ। ਲਗਭਗ ਤਿੰਨ ਸੌ A W D pipe ਲੱਗਣੇ ਹੈ ਅਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਲਗਭਗ ਤੀਹ ਇਸ ਤਰ੍ਹਾਂ ਦੇ ਸੈਂਸਰ ਤੀਹ ਕਿਸਾਨਾਂ ਦੇ ਖੇਤਾਂ 'ਚ ਅਲੱਗ-ਅਲੱਗ ਲੱਗਣੇ ਹੈ। ਤਾਂ ਜਿਹਦੇ ਨਾਲ ਫਿਰ ਜੋ ਵੀ ਰਿਜ਼ਲਟ ਆਉਣਗੇ, ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਤਾਂ ਇਹ ਅੱਜ ਸ਼ੁਰੂਆਤ ਹੈ। ਤਾਂ ਇਹਦੇ ਬਾਰੇ ਪੂਰੀ ਮੈਂ ਵੀਡੀਓ ਡਿਟੇਲ ਪਾਉਣਾ, ਕੀ ਹੈ, ਕਿਵੇਂ ਕੰਮ ਕਰਦਾ ਹੈ। ਕਿਸਾਨ ਨੇ ਇਹਦੇ ਲਈ ਕੋਈ ਪੈਸਾ ਨਹੀਂ ਦੇਣਾ।